ਜਈਆ ਮੁਕਤਾ ਯ, ਯਈਏ ਕੰਨਾ ਯਾ, ਯਈਏ ਸਿਹਾਰੀ ਯੇ, ਯਈਏ ਬਿਹਾਰੀ ਈ, ਯਈਏ ਔਂਕੜ ਯੋ, ਯਈਏ ਦੁਲੈਂਕੜੇ ਯੂ, ਯਈਏ ਲਾਵਾਂ ਯੇ, ਯਈਏ ਦਲਾਵਾਂ ਯੈ, ਯਈਏ ਹੋੜਾ ਯੋ, ਯਈਏ ਕਨੌੜਾ ਯੋ, ਯਈਏ ਟਿੱਪੀ ਯੰ, ਯਈਏ ਕੰਨਾ ਉੱਤੇ ਬਿੰਦੀ ਯਾਂ। ਰਾਰਾ ਮੁਕਤਾ ਰ, ਰਾਰੇ ਕੰਨਾ ਰਾ, ਰਾਰੇ ਸਿਹਾਰੀ ਰੇ, ਰਾਰੇ ਬਿਹਾਰੀ ਰੀ, ਰਾਰੇ ਔਂਕੜ ਰੋ, ਰਾਰੇ ਦੁਲੈਂਕੜੇ ਰੂ, ਰਾਰੇ ਲਾਵਾਂ ਰੇ, ਰਾਰੇ ਦਲਾਵਾਂ ਰੈ, ਰਾਰੇ ਹੋੜਾ ਰੋ, ਰਾਰੇ ਕਨੌੜਾ ਰੌ, ਰਾਰੇ ਟਿੱਪੀ ਰੰ, ਰਾਰੇ ਕੰਨਾ ਉੱਤੇ ਬਿੰਦੀ ਰਾਂ। ਲੱਲਾ ਮੁਕਤਾ ਲ, ਲੱਲੇ ਕੰਨਾ ਲਾ, ਲੱਲੇ ਸਿਹਾਰੀ ਲੇ, ਲੱਲੇ ਬਿਹਾਰੀ ਲੀ, ਲੱਲੇ ਔਂਕੜ ਲੋ, ਲੱਲੇ ਦੁਲੈਂਕੜੇ ਲੂ, ਲੱਲੇ ਲਾਵਾਂ ਲੇ, ਲੱਲੇ ਦਲਾਵਾਂ ਲੈ, ਲੱਲੇ ਹੋੜਾ ਲੋ, ਲੱਲੇ ਕਨੌੜਾ ਲੌ, ਲੱਲੇ ਟਿੱਪੀ ਲੰ, ਲੱਲੇ ਕੰਨਾ ਉੱਤੇ ਬਿੰਦੀ ਲਾਂ। ਵਵਾ ਮੁਕਤਾ ਵ, ਵਵੇ ਕੰਨਾ ਵਾ, ਵਵੇ ਸਿਹਾਰੀ ਵੇ, ਵਵੇ ਬਿਹਾਰੀ ਵੀ, ਵਵੇ ਔਂਕੜ ਵੋ, ਵਵੇ ਦੁਲੈਂਕੜੇ ਵੂ, ਵਵੇ ਲਾਵਾਂ ਵੇ, ਵਵੇ ਦਲਾਵਾਂ ਵੈ, ਵਵੇ ਹੋੜਾ ਵੋ, ਵਵੇ ਕਨੌੜਾ ਵੌ, ਵਵੇ ਟਿੱਪੀ ਵੰ, ਵਵੇ ਕੰਨਾ ਉੱਤੇ ਬਿੰਦੀ ਵਾਂ। ੜਾੜਾ ਮੁਕਤਾ ੜ, ੜਾੜੇ ਕੰਨਾ ੜਾ, ੜਾੜੇ ਸਿਹਾਰੀ ੜੇ, ੜਾੜੇ ਬਿਹਾਰੀ ੜੀ, ੜਾੜੇ ਔਂਕੜ ੜੋ, ੜਾੜੇ ਦੁਲੈਂਕੜੇ ੜੂ, ੜਾੜੇ ਲਾਵਾਂ ੜੇ, ੜਾੜੇ ਦਲਾਵਾਂ ੜੈ, ੜਾੜੇ ਹੋੜਾ ੜੋ, ੜਾੜੇ ਕਨੌੜਾ ੜੌ, ੜਾੜੇ ਟਿੱਪੀ ੜੰ, ੜਾੜੇ ਕੰਨਾ ਉੱਤੇ ਬਿੰਦੀ ੜਾਂ।